ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਖੁਸ਼ ਹੋਵੋਗੇ ਵੀ ਜਿੱਥੇ ਵੀ ਹੋਵੋਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਹਾਡੀ ਚੜ੍ਹਦੀ ਕਲਾ ਦੀ, ਤੁਹਾਡੇ ਕਾਰੋਬਾਰਾਂ ਦੀਆਂ, ਤੁਹਾਡੇ ਪਰਿਵਾਰਾਂ ਦੀਆਂ ਅਰਦਾਸਾਂ ਕਰਦੇ ਹਾਂ। ਮਾਲਕਾ ਸਾਡੇ ਵਿਊਵਰ ਨੂੰ ਚੜ੍ਹਦੀ ਕਲਾ 'ਚ ਰੱਖੀਂ, ਉਹਨਾਂ ਦੇ ਘਰਾਂ 'ਚ ਸੁਭਾਗ ਪਿਆਰ ਅਤੇ ਉਹਨਾਂ ਦੇ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਬਖਸ਼ੀਂ ਗੁਰੂ ਸਾਹਿਬ ਜੀ। ਇਹ ਸਾਡੀ ਦੁਆ ਤੁਹਾਡੇ ਲਈ। ਜਿੱਥੇ ਵੀ ਹੋਵੋਗੇ ਤੁਸੀਂ ਖੁਸ਼ ਹੋਵੋਗੇ। ਅਤੇ ਆਜੋ ਜੀ, ਆਪਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਇਸ ਵੇਲੇ ਆਪਾਂ ਲਾਈਵ ਲੈ ਕੇ ਆਉਂਦੇ ਹਾਂ ਅਤੇ ਲਾਈਵ ਦੇ ਉੱਤੇ ਆਪਾਂ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਆਪਾਂ ਜ਼ਰੂਰ ਗੱਲ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ। ਅਤੇ ਤੁਸੀਂ ਆਪਣਾ ਇਹ ਜ਼ਰੂਰ ਨਾਲ ਕਮੈਂਟ ਕਰਿਆ ਕਰੋ ਜੀ, ਲਿਖਿਆ ਕਰੋ ਵੀ ਤੁਸੀਂ ਕਿੱਥੋਂ ਦੇਖਦੇ ਹੋ ਵੀਡੀਓ, ਕਿਹੜੀ ਜਗ੍ਹਾ ਤੋਂ ਲਾਈਵ ਦੇਖਦੇ ਹੋ। Thank you ਜੀ ਤੁਹਾਡਾ ਲਾਈਕ ਕਰਨ ਦਾ। ਅਤੇ ਜੁੜ ਜਾਓ ਜੀ ਫਟਾਫਟ, ਆਪਾਂ ਫਿਰ ਕਰੀਏ ਗੱਲ ਸ਼ੁਰੂ। ਕੁਛ ਬੰਦੇ ਜੁੜ ਜਾਂਦੇ ਆ ਜਦੋਂ ਥੋੜ੍ਹੇ ਜਿਹੇ, ਅਤੇ ਫਿਰ ਆਪਾਂ ਗੱਲ ਕਰਦੇ ਹਾਂ। ਜਿਹੜਾ ਅੱਜ ਆਪਾਂ ਵਿਸ਼ਾ ਲੈ ਕੇ ਆਏ, ਬਹੁਤ ਹੀ ਵਧੀਆ ਵਿਸ਼ਾ, ਇਹਦੇ ਤੋਂ ਸਾਨੂੰ ਕਾਫੀ ਕੁਛ ਸਿੱਖਣ ਨੂੰ ਮਿਲੂਗਾ। ਇਹ ਜਿਹੜੀ ਆਪਾਂ ਵਿਸ਼ਾ ਲਿਆਂਦਾ ਗਾ, ਜਿਹੜੀਆਂ ਝੋਟੀਆਂ ਜਾਂ ਗਾਵਾਂ ਜਾਂ ਮੱਝਾਂ ਆਪਣੀਆਂ ਸੂਣ ਵਾਲੀਆਂ ਹੁੰਦੀਆਂ, ਸੂਣ ਤੋਂ ਪਹਿਲਾਂ ਅਤੇ ਸੂਣ ਤੋਂ ਬਾਅਦ ਜਿਹੜੀ ਆਪਾਂ ਫੀਡ ਦੇਣੀ ਆ, ਇਹ ਉਹਦੇ ਉੱਤੇ ਗੱਲ ਕਰਾਂਗੇ ਜੀ। ਇਹਨੂੰ ਆਪਾਂ transit feed ਵੀ ਬੋਲ ਦਿੰਦੇ ਹਾਂ। ਅਤੇ ਇਹ transit feed ਆਪਾਂ ਇਹਦੇ ਕੀ ਸਭ ਸਾਡੇ ਪਸ਼ੂ ਨੂੰ ਫਾਇਦੇ ਹੁੰਦੇ ਆ ਅਤੇ ਕਿਉਂ ਇਹ ਆਪਾਂ ਨੂੰ ਦੇਣੀ ਚਾਹੀਦੀ ਆ ਅਤੇ ਇਹ ਕਿਹੜੇ ਕਿਹੜੇ ਕਿਵੇਂ ਆਪਾਂ ਇਹਨੂੰ ਤਿਆਰ ਕਰਨਾ, ਇਹਦੇ ਉੱਤੇ ਸਾਰਾ ਫਾਰਮੂਲਾ ਆਪਾਂ ਦੱਸਾਂਗੇ। ਆ ਜਾਓ ਜੀ, ਜੁੜ ਜਾਓ ਤੁਸੀਂ, ਜੁੜ ਜਾਓ ਜੀ, ਜੁੜ ਜਾਓ। ਸਤਿ ਸ੍ਰੀ ਅਕਾਲ ਜੀ। ਜਿਹੜੀ ਆਪਾਂ ਇਹ ਲੈ ਕੇ ਆਏ ਵਿਸ਼ਾ ਬਹੁਤ ਵਧੀਆ ਜੀ, ਇਹ ਤੋਂ ਕਾਫੀ ਕੁਛ ਆਪਾਂ ਨੂੰ ਜਿਹੜਾ ਸਿੱਖਣ ਨੂੰ ਮਿਲੂਗਾ। ਆਪਾਂ ਜਿਹੜੀ ਗੱਲ ਕਰਨੀ ਆ ਉਹ ਆਪਾਂ ਇੱਕ ਅੱਜ transit feed ਦੇ ਉੱਤੇ ਗੱਲ ਕਰਨੀ ਆ ਵੀ ਉਹ ਜਿਹੜੇ ਸਾਡੇ ਪਸ਼ੂ ਨੇ, ਗਾਵਾਂ ਮੱਝਾਂ ਨੇ, ਉਹਨਾਂ ਨੂੰ ਇਸ ਫੀਡ ਦੇ ਕੀ ਫਾਇਦੇ ਨੇ, ਇਹ ਸਾਨੂੰ ਫੀਡ ਕਿਉਂ ਦੇਣੀ ਚਾਹੀਦੀ ਆ, ਇਹਦੇ ਉੱਤੇ ਆਪਾਂ ਜਿਹੜੀ ਅੱਜ ਗੱਲਬਾਤ ਕਰਦੇ ਹਾਂ ਜੀ। ਤੁਸੀਂ ਜੁੜ ਜਾਓ ਜੀ ਫਟਾਫਟ। ਅਤੇ ਇਹਦਾ ਜਿਹੜਾ transit feed ਦਾ ਮੇਨ ਕਾਰਨ ਹੁੰਦਾ, ਜਿਹੜਾ ਪਸ਼ੂ ਦੀ ਨਾ ਇਹ ਤਾਕਤ ਸੂਣ ਤੋਂ ਪਹਿਲਾਂ ਜਿਹੜੀ ਪਸ਼ੂ ਨੂੰ ਤਾਕਤ ਮਿਲਦੀ ਆ, ਜਿਹੜਾ ਇਸ ਫੀਡ ਦੇ ਨਾਲ ਪਸ਼ੂ ਦੇ ਅੰਦਰ ਜਿਹੜਾ ਦੁੱਧ ਬਣਨ ਦੀ ਖਮਤਾ ਜਿਹੜੀ ਉਹ ਵੱਧ ਜਾਂਦੀ ਹੈ, ਦੁੱਧ ਜ਼ਿਆਦਾ ਬਣਦਾ ਜੀ। ਅਤੇ ਇਹ ਇਸ ਫੀਡ ਦੇ ਜਿਹੜੇ ਇਹਦੇ ਫਾਇਦੇ ਹੁੰਦੇ ਆ, ਪਸ਼ੂ ਦੀ ਸਿਹਤ ਵੀ ਤੰਦਰੁਸਤ ਹੁੰਦੀ ਆ, ਜਿਹੜਾ ਉਹਦਾ ਬਛੜਾ ਉਹਨੂੰ ਵੀ ਜਿਹੜੀ ਤਾਕਤ ਮਿਲਦੀ ਆ, ਉਹ ਵੀ ਤੰਦਰੁਸਤ ਹੁੰਦਾ ਹੈ। ਅਤੇ ਇਹਦੇ ਵਾਸਤੇ ਜਿਵੇਂ ਕਈ ਗਾਵਾਂ ਕਮਜ਼ੋਰ ਹੁੰਦੀਆਂ, ਉਹਨੂੰ ਕਮਜ਼ੋਰੀ ਤੋਂ ਬਚਾਉਂਦੀ ਆ ਜੀ ਇਹ। ਇਹਦੇ ਵਾਸਤੇ ਆਪਾਂ ਮੱਕੀ ਦਲੀਆ ਲੈਣਾ ਜੀ, ਮੱਕੀ ਪੀਸੀ ਹੋਈ ਲੈ ਲਓ, ਜਿਵੇਂ ਜੌਂ ਲੈ ਲਓ ਜੀ, ਕਣਕ ਦਾ ਛਿੱਲ ਲੈ ਲਓ ਅਤੇ ਚੌਲਾਂ ਦੀ ਛਿੱਲ ਲੈ ਲਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹ ਜਿਹੜੀ ਪਸ਼ੂ ਦੀ ਬਾਡੀ ਦੀ ਐਨਰਜੀ ਆ ਅਤੇ ਦੁੱਧ ਨੂੰ ਤਿਆਰ ਕਰਨ ਦੀ ਜਿਹੜੀ ਇਹਦੀ ਖਮਤਾ ਵੱਧਦੀ ਆ ਅਤੇ ਜਿਹੜੀ ਪਸ਼ੂ ਦੀ ਬਾਡੀ ਐਨਰਜੀ ਆ ਉਹ ਵੀ ਇਨਕਰੀਜ਼ ਹੁੰਦੀ ਆ ਇਹਦੇ ਨਾਲ। ਅਤੇ ਇਹਦੇ ਵਿੱਚ ਜਿਹੜੇ ਆਪਾਂ ਪ੍ਰੋਟੀਨ ਇਨਗ੍ਰੇਡ ਪਾਉਣੇ ਆ, ਗ੍ਰੇਡੈਂਟ ਪਾਉਣੇ ਆ, ਉਹਦੇ ਵਾਸਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਉਹਦੇ ਵਿੱਚ ਆਪਾਂ ਜਿਵੇਂ ਬਛੜੇ ਦੀ ਗਰੋਥ ਹੋ ਜਾਂਦੀ ਆ ਅਤੇ ਦੁੱਧ ਲਈ ਵੀ ਹੁੰਦਾ ਗਾ ਇਹ। ਸੋਇਆਬੀਨ ਦੀ ਖਲ ਲੈ ਲੈਣੀ ਹੈ ਜੀ ਆਪਾਂ ਇਹਦੇ ਵਿੱਚ, ਸਰ੍ਹੋਂ ਦੀ ਖਲ ਲੈ ਲਓ ਜੀ ਅਤੇ ਮੂੰਗਫਲੀ ਦੀ ਖਲ ਲੈ ਲਓ ਤੁਸੀਂ, ਅਤੇ ਜਿਵੇਂ ਆਪਣੇ ਬਨੌਲਿਆਂ ਦੀ, ਕਪਾਹ ਦੀ ਕਹਿ ਦਿੰਦੇ ਆਪਾਂ ਖਲ ਜਿਹੜੀ, ਉਹ ਲੈ ਲੈਣੀ ਚਾਹੀਦੀ ਹੈ ਜੀ। ਜਿਹੜੀਆਂ ਇਹ ਚੀਜ਼ਾਂ ਨੇ, ਪ੍ਰੋਟੀਨ ਨੇ ਜਿਹੜੇ, ਇਹ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦੇ ਆ ਅਤੇ ਦੁੱਧ ਵੀ ਵਧਾਉਂਦੇ ਆ ਜੀ। ਅਤੇ ਨਾਲ ਆਪਾਂ ਇਹਨਾਂ ਦੇ ਮਿਨਰਲ ਅਤੇ ਵਿਟਾਮਿਨ ਜਿਹੜੇ ਆ ਉਹ ਵੀ ਆਪਾਂ ਇਹਨਾਂ ਨੂੰ ਦੇਣੇ ਆ। ਇਹ ਸੂਣ ਸਮੇਂ ਜਿਹੜੀਆਂ ਆਪਣੀਆਂ ਪਸ਼ੂ ਨੂੰ ਕੋਈ ਬਿਮਾਰੀਆਂ ਆਉਂਦੀਆਂ, ਉਹਨਾਂ ਤੋਂ ਇਹ ਬਚਾਅ ਰੱਖਦੀ ਆ। ਅਤੇ ਇਹ ਫੀਡ ਦਾ ਆਪਾਂ ਪੂਰਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਆਪਾਂ ਪਹਿਲਾਂ ਗੱਲ ਕਰ ਲਈਏ ਵੀ ਇਹਨੂੰ ਮਿਨਰਲ ਮਿਕਸ ਜਿਹੜੇ ਕਿਹੜੇ ਕਿਹੜੇ ਦੇਣੇ ਆ। ਮਿਨਰਲ ਮਿਕਸ ਦੇਣੇ ਆਪਾਂ ਨੂੰ, ਇੱਕ ਦਾ ਜੀ CA ਆ ਜਾਂਦਾ ਗਾ ਜੀ, ਇੱਕ ਇਕੱਲੇ P ਦੇ ਵਿੱਚ ਆ ਜਾਂਦਾ ਗਾ ਅਤੇ MG ਆ ਜਾਂਦਾ ਗਾ। ਨਮਕ ਦੇਣਾ ਜੀ ਇਹਨੂੰ, ਅਤੇ ਆਪਾਂ ਇਹਦੇ 'ਚ ਵਿਟਾਮਿਨ ਜਿਹੜੇ ਆ A, D, E, ਇਹ ਆਪਾਂ ਵਿਟਾਮਿਨ ਦੇਣੇ ਆ ਜੀ। ਅਤੇ ਜਿਹੜੇ ਟਰੇਸ ਮਿਨਰਲ ਆ ਉਹ ਆਪਾਂ ਦੇਣੇ ਆ ਜੀ ZN, Cu ਅਤੇ Sc, zinc, calcium, ਇਸ ਤਰ੍ਹਾਂ ਸਲਫੇਟ। ਇਹ ਜਿਹੜੇ ਆਪਾਂ ਮਿਨਰਲ ਜਿਹੜੇ ਆਪਾਂ ਇਹਨਾਂ ਨੂੰ ਦੇਣੇ ਹੁੰਦੇ ਆ, ਛੋਟੀ ਫਾਰਮ ਦੇ ਵਿੱਚ ਇਹ ਅਕਸਰ ਆ ਜਾਂਦੇ ਆ। ਇਹ ਜਿਵੇਂ milk fever ਆ, ਇਸ ਦੇ ਉੱਤੋਂ ਜਿਹੜੀ ਇਹਨੂੰ ਬਚਾਉਂਦੇ ਆ ਜੀ, ਅਤੇ ਜਿਹੜੀ ਪੇਟ ਦੀ ਹੈਲਥ ਆ ਉਹਨੂੰ ਵੀ ਇਹ ਸਹੀ ਰੱਖਦੇ ਆ। ਜਿਹੜੀ ਇਹ ਫੀਡ ਦੇਣੀ ਆ, ਇਹਦੇ ਨਾਲ ਆਪਾਂ ਯੀਸਟ ਕਲਚਰ ਵੀ ਆਪਾਂ ਇਹਨਾਂ ਨੂੰ ਦੇਣਾ ਅਤੇ ਬਫਰ ਮਿੱਠਾ ਸੋਡਾ ਥੋੜ੍ਹੀ ਮਾਤਰਾ 'ਚ ਦੇਣਾ ਜੀ। ਇਹਦਾ ਕੰਮ ਹੁੰਦਾ ਗਾ ਸਿਰਾ ਵੀ ਇਹ ਜਿਹੜੀ ਪਾਚਨ ਕਿਰਿਆ, ਪਚਾਉਣ ਦੀ ਖਮਤਾ, ਦਾਣੇ ਨੂੰ ਸਹੀ ਹਜ਼ਮ ਕਰਨ ਦੀ ਜਿਹੜੀ ਪ੍ਰਕਿਰਿਆ, ਉਹਨੂੰ ਇਹ ਸਹੀ ਰੱਖਦਾ ਗਾ। ਫਿਰ ਆਪਾਂ ਨਾਲ ਇਹਦੇ ਵਿੱਚ ਪਾਉਣੇ ਆ ਜੀ ਜਿਹੜੇ ਫੈਟ ਵਾਸਤੇ, ਅਤੇ ਇਹਨੂੰ ਤੁਰੰਤ ਐਨਰਜੀ ਜਿਹੜੀ ਦੇਣ, ਉਹ ਵੀ ਆਪਾਂ ਜਿਹੜੇ ਵਿੱਚ ਪਾਉਣੇ ਆ। ਉਹਦੇ ਵਾਸਤੇ ਆਪਾਂ ਬਾਈਪਾਸ ਫੈਟ ਲੈਣੀ ਆ ਜੀ, ਗੁੜ ਜਾਂ ਸੀਰਾ ਲੈਣਾ 200 ਤੋਂ 300 ਗ੍ਰਾਮ। ਅਤੇ ਸੂਣ ਤੋਂ ਬਾਅਦ ਬਾਹਲਾ ਜਲਦੀ ਨਹੀਂ ਦੇਣਾ, ਸੂਣ ਤੋਂ ਬਾਅਦ ਦੁੱਧ ਜਿਹੜਾ ਜਲਦੀ ਚੱਲ ਪੈਂਦਾ ਜੀ। ਇਹਦੇ ਵਿੱਚ ਇਹ ਚੀਜ਼ਾਂ ਦੇਣ ਦਾ ਤਾਂ ਫਾਇਦਾ ਕਿ ਜਿਹੜੀ ਪਸ਼ੂ ਦੀ ਐਨਰਜੀ ਬੂਸਟ ਹੋ ਜਾਂਦੀ ਹੈ ਅਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਹੁੰਦਾ ਗਾ। ਕਈ ਵਾਰੀ ਆਪਾਂ ਪਸ਼ੂ ਸੂ ਪੈਂਦਾ ਗਾ, ਪਰ ਦੁੱਧ ਜਿਹੜਾ ਉਹਦਾ ਛੇਤੀ ਨਹੀਂ ਚੱਲਦਾ ਗਾ, ਉਹਦੇ ਵਾਸਤੇ ਇਹ ਫੀਡ ਜਿਹੜੀ ਆ ਤਿਆਰ ਕਰਕੇ ਦੇਣੀ ਬਹੁਤ ਚੰਗੀ ਹੁੰਦੀ ਹੈ। ਹੁਣ ਆਪਾਂ ਇਹਦੇ ਫਾਰਮੂਲੇ ਦੀ ਗੱਲ ਕਰ ਲੈਂਦੇ ਹਾਂ ਵੀ ਆਪਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇਹਦੇ ਵਿੱਚ ਸਾਰੀ ਕਿੰਨੀ ਕਿੰਨੀ ਕੁਆਂਟਿਟੀ ਦੇ ਵਿੱਚ ਆਪਾਂ ਨੂੰ ਕਿਹੜੀਆਂ ਚੀਜ਼ਾਂ ਚਾਹੀਦੀਆਂ। ਉਹਦੇ ਵਾਸਤੇ ਆਪਾਂ ਲੈਣਾ ਜੀ ਮੱਕੀ ਦਾ ਦਲੀਆ ਲੈ ਲਓ ਜੀ 35 ਕਿੱਲੋ, ਅਤੇ ਜਿਹੜੀ ਕਣਕ ਦਾ ਛਿਲਕਾ ਜਿਹੜਾ ਉਹ ਲੈ ਲਓ 20 ਕਿੱਲੋ, ਅਤੇ ਚੌਲਾਂ ਦਾ ਛਿੱਲਾ ਲੈ ਲਓ ਜੀ 10 ਕਿੱਲੋ, ਅਤੇ ਸੋਇਆਬੀਨ ਦੀ ਖਲ ਲੈ ਲਓ ਜੀ 20 ਕਿੱਲੋ, ਅਤੇ ਸਰ੍ਹੋਂ ਦੀ ਖਲ ਲੈ ਲਓ ਜੀ 10 ਕਿੱਲੋ, ਅਤੇ ਮਿਨਰਲ ਮਿਕਸ ਲੈ ਲਓ 2 ਕਿੱਲੋ, ਅਤੇ ਨਮਕ ਲੈ ਲਓ ਤੁਸੀਂ ਜੀ 1 ਕਿੱਲੋ, ਅਤੇ ਬਾਈਪਾਸ ਫੈਟ ਲੈ ਲਓ ਤੁਸੀਂ 1.5 ਕਿੱਲੋ ਜੀ, ਅਤੇ ਈਸਟ ਲੈ ਲਓ ਜੀ ਤੁਸੀਂ 0.5 ਕਿਲੋਗ੍ਰਾਮ, ਮਤਲਬ ਇਹਦੀ ਰੇਸ਼ੋ ਤੁਸੀਂ ਆਪ ਮਿਲਾ ਲੈਣੀ ਆ। ਇਹ ਚੀਜ਼ਾਂ ਮਿਲਾ ਕੇ ਤੁਸੀਂ ਇਹ ਫੀਡ ਆ ਜਿਹੜੀ ਇਹਨੂੰ ਤਿਆਰ ਕਰ ਲੈਣਾ ਗਾ ਜੀ। ਅਤੇ transit feed ਦੇਣ ਦਾ ਮਤਲਬ ਇਹ ਆ ਵੀ ਤੁਸੀਂ ਸੂਣ ਤੋਂ 2-3 ਦਿਨ ਪਹਿਲਾਂ ਇਹਨੂੰ ਜਿਹੜੀ ਆ ਉਹ ਥੋੜ੍ਹੀ ਜਿਹੀ ਫੀਡ ਘਟਾ ਦਿਓ, ਉਦੋਂ ਪਹਿਲਾਂ ਤੁਸੀਂ ਫੀਡ ਇਹਨੂੰ ਦਿਓ ਜੀ। ਤਾਂ ਫੀਡ ਜਦੋਂ ਵੀ ਇਹ ਦੇਣੀ ਸ਼ੁਰੂ ਕਰਨੀ ਹੈ ਤਾਂ ਹੌਲੀ ਹੌਲੀ ਕਰਕੇ ਆਪਾਂ ਇਹਨੂੰ ਫੀਡ ਦੇਣੀ ਸ਼ੁਰੂ ਕਰੋ, ਆਸਤੇ ਆਸਤੇ ਇਹਨੂੰ ਅਪਡੇਟ ਕਰੋ। ਇੱਕੋ ਲਖਤ ਆਪਾਂ ਫੀਡ ਜਿਹੜੀ ਦਾਣਾ ਇੱਕੋ ਲਖਤ ਪੂਰਾ ਦਾਣਾ ਨਹੀਂ ਪਸ਼ੂ ਨੂੰ ਦੇਣਾ ਗਾ, ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਵਧਾਉਂਦੇ ਚੱਲੋ, ਉਹਦਾ ਇਹਦਾ ਜ਼ਿਆਦਾ ਫਾਇਦਾ। ਇੱਕ ਸਾਫ਼ ਪਾਣੀ ਹਮੇਸ਼ਾ ਹੀ ਜਿਹੜਾ ਪਸ਼ੂਆਂ ਨੂੰ ਆ, ਤੁਸੀਂ ਸਾਫ਼ ਪਾਣੀ ਹਮੇਸ਼ਾ ਹੀ ਤੁਸੀਂ ਪਸ਼ੂਆਂ ਨੂੰ ਦਿਓ ਜੀ। ਇਹ ਆਪਾਂ transit feed ਦੇ ਉੱਤੇ ਗੱਲ ਕੀਤੀ ਆ ਅਤੇ ਇਹ ਪੂਰਾ ਜਿਹੜਾ ਆਪਾਂ ਤੁਹਾਨੂੰ ਫਾਰਮੂਲਾ ਦੱਸਿਆ ਗਾ ਅਤੇ ਇਹਦੇ ਫਾਇਦੇ ਵੀ ਦੱਸੇ ਆ ਤੁਹਾਨੂੰ ਵੀ ਆਪਾਂ ਨੂੰ ਕਿਉਂ ਦੇਣੇ ਚਾਹੀਦੇ ਆ। ਅਤੇ ਆਪਣੀ ਇਹ ਜਿਹੜੀ ਜਾਣਕਾਰੀ ਆ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਅਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਬਣਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ। ਅਤੇ ਉਹਦੇ ਵਾਸਤੇ ਦੱਬ ਲਓ ਜੀ ਘੰਟੀ ਵਾਲਾ ਬਟਨ। ਅਤੇ ਨਾਲ ਇਹ ਜ਼ਰੂਰ ਦੱਸਿਆ ਕਰੋ ਜੀ ਤੁਸੀਂ ਜਿਹੜਾ ਲਾਈਵ ਆ ਕਿੱਥੋਂ ਕਿੱਥੋਂ ਦੇਖਦੇ ਆ, ਅਤੇ ਸਾਨੂੰ ਇਹ ਚੀਜ਼ ਦਾ ਪਤਾ ਲੱਗ ਸਕੇ ਵੀ ਸਾਡਾ ਜਿਹੜਾ ਲਾਈਵ ਆ ਉਹ ਕਿਹੜੇ ਪਿੰਡਾਂ ਸ਼ਹਿਰਾਂ ਤੱਕ ਕਿੱਥੋਂ ਤੱਕ ਜਾ ਰਿਹਾ ਹੈਗਾ ਜੀ। ਇਹ ਚੀਜ਼ ਬਾਰੇ ਵੀ ਜ਼ਰੂਰ ਦੱਸਿਆ ਕਰੋ, ਅਤੇ ਆਪਣੀਆਂ ਜਾਣਕਾਰੀਆਂ ਕਿੱਦਾਂ ਦੀਆਂ ਲੱਗੀਆਂ ਇਹ ਵੀ ਕਮੈਂਟਾਂ ਦੇ ਵਿੱਚ ਲਿਖਿਆ ਕਰੋ। ਜੇ ਤੁਸੀਂ ਕਿਸੇ ਵੀ ਜਾਣਕਾਰੀ ਉੱਤੇ ਗੱਲ ਕਰਨੀ ਹੈ, ਕਿਸੇ ਵੀ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ, ਤਾਂ ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜੀ। ਤੁਹਾਡਾ ਕਹਿਣਾ ਸਵਾਲ ਜਵਾਬ ਅਸੀਂ ਤੁਹਾਨੂੰ ਕਮੈਂਟਾਂ 'ਚ ਦੇ ਸਕਦੇ ਹਾਂ।
ਅਤੇ ਜੇ ਕੋਈ ਜ਼ਿਆਦਾ ਆਪਾਂ ਨੂੰ ਗੱਲ ਹੁੰਦੀ ਹੈ ਤਾਂ ਉਹਦੇ ਉੱਤੇ ਆਪਾਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਜੀ, ਅਤੇ ਲਾਈਵ ਵੀ ਕਰਾਂਗੇ ਅਤੇ ਵੀਡੀਓ ਵੀ ਬਣਾ ਕੇ ਦੇਵਾਂਗੇ। ਅਗਰ ਤੁਸੀਂ transit feed ਦੀ ਵੀਡੀਓ ਦੇਖਣੀ ਹੈ ਤਾਂ ਇਸੇ ਚੈਨਲ ਦੇ ਉੱਤੇ ਆਪਣੀ ਵੀਡੀਓ ਚੱਲਦੀ ਹੈ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਅਤੇ ਇਹ ਸੀ ਜੀ ਆਪਣੀ ਅੱਜ ਦੀ ਜਾਣਕਾਰੀ। ਤੁਸੀਂ ਇਹਨਾਂ ਚੀਜ਼ਾਂ ਇਹਦੇ ਵਾਸਤੇ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜੀ, ਤੁਸੀਂ ਕਿਹੜੀਆਂ ਕਿਹੜੀਆਂ ਜਗ੍ਹਾ ਤੋਂ ਦੇਖਦੇ ਆ, ਕਿਹੜੇ ਬੰਦਿਆਂ ਦੇ ਜਿਹੜੇ ਬੰਦੇ ਪੁਰਾਣੇ ਡੇਅਰੀ ਫਾਰਮ ਕਰਦੇ ਆ, ਉਹਨਾਂ ਨੂੰ ਕਾਫੀ ਨੌਲੇਜ ਹੁੰਦੀ ਆ, ਅਤੇ ਨੌਲੇਜ ਇੱਕ ਦੂਜੇ ਨਾਲ ਰਲ ਮਿਲ ਕੇ ਮਿਲਦੀ ਆ ਜੀ, ਸਾਂਝੀ ਕਰਨੀ ਚਾਹੀਦੀ ਆਪਾਂ ਨੂੰ। ਹਰ ਇੱਕ ਕੋਲੇ ਸਾਰੀ ਨੌਲੇਜ ਨਹੀਂ ਹੁੰਦੀ ਗੀ, ਕਿਸੇ ਕੋਲੇ ਕਿਸੇ ਤਰ੍ਹਾਂ ਦੀ ਨੌਲੇਜ ਹੁੰਦੀ ਹੈ, ਕਿਸੇ ਕੋਲੇ ਕਿਸੇ ਤਰ੍ਹਾਂ ਦੀ ਨੌਲੇਜ ਹੁੰਦੀ ਹੈ। ਇਹਨੂੰ ਆਪਾਂ ਹਮੇਸ਼ਾ ਹੀ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ, ਇਹਦੇ ਉੱਤੇ ਆਪਾਂ ਨੂੰ ਸਾਂਝੇ ਕਰਨਾ ਚਾਹੀਦਾ, ਤਾਂ ਕਿ ਇੱਕ ਦੂਜੇ ਨੂੰ ਮਿਲ ਕੇ ਆਪਾਂ ਨੂੰ ਜਿਹੜੀ ਚੰਗਾ ਪਤਾ ਲੱਗ ਸਕੇ। ਪਸ਼ੂਆਂ ਦੀ ਦੇਖਭਾਲ ਵਾਲੇ ਜਿਹੜੇ ਸਾਡੇ ਡੇਅਰੀ ਫਾਰਮ ਆ, ਉਹ ਚੰਗੀ ਤਰੱਕੀ ਵੱਲ ਜਾਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਡੇਅਰੀ ਫਾਰਮਾਂ ਦੇ ਵਿੱਚ ਜਿਹੜਾ ਕਾਫੀ ਵਾਧਾ ਹੋਊਗਾ ਇਹਨਾਂ ਦੇ ਪ੍ਰੋਫਿਟ ਦੇ ਵਿੱਚ, ਕਿਉਂਕਿ ਲੋਕ ਕਾਫੀ ਸੁਚੇਤ ਹੋ ਚੁੱਕੇ ਆ। ਜਿਹੜਾ ਬਾਜ਼ਾਰਾਂ ਦੇ ਵਿੱਚ ਡੁਪਲੀਕੇਸੀ ਆ ਰਹੀ ਹੈ, ਜੇ ਤੁਸੀਂ ਇਹਨੂੰ ਜ਼ਿਆਦਾ ਔਰਗੈਨਿਕ ਵਾਲੇ ਪਾਸੇ ਲੈ ਕੇ ਜਾਓਗੇ ਤਾਂ ਤੁਹਾਡਾ ਜਿਹੜੀ ਆਮਦਨੀ ਦਾ ਸਰੋਤ ਆ ਉਹ ਜ਼ਿਆਦਾ ਵਧੂਗਾ ਅਤੇ ਜਿਹੜੇ ਤੁਹਾਡੇ ਖਰਚੇ ਆ ਉਹ ਘੱਟ ਜਾਣੇ ਆ ਜੀ। ਹਮੇਸ਼ਾ ਜਿੱਥੇ ਖਰਚੇ ਘੱਟ ਹੁੰਦੇ ਆ ਅਤੇ ਉੱਥੇ ਆਮਦਨੀ ਵੱਧ ਹੁੰਦੀ ਆ। ਜੇ ਤੁਸੀਂ ਖਰਚੇ ਵਧਾਓਗੇ ਤਾਂ ਤੁਹਾਡੀ ਆਮਦਨੀ ਆਟੋਮੈਟਿਕਲੀ ਜਿਹੜੀ ਆ ਉਹ ਘੱਟ ਜਾਂਦੀ ਹੈ। ਜਦੋਂ ਆਪਾਂ ਇੱਦਾਂ ਦੇ ਫੀਡਾਂ ਤਿਆਰ ਕਰਕੇ, ਆਪਣੇ ਆਪ ਫੀਡ ਤਿਆਰ ਕਰਕੇ ਪਸ਼ੂਆਂ ਨੂੰ ਪਾਉਂਦੇ ਹਾਂ, ਉਹਦੇ ਵਿੱਚ ਸਾਡੇ ਪਸ਼ੂਆਂ ਦੀ ਵੀ ਗਰੋਥ ਹੁੰਦੀ ਆ ਅਤੇ ਜਿਹੜੇ ਪਸ਼ੂਆਂ ਦੇ ਬਛੜੇ ਹੁੰਦੇ ਆ ਉਹਨਾਂ ਦੀ ਵੀ ਗਰੋਥ ਹੁੰਦੀ ਆ ਜੀ। ਜਿਹੜੇ ਪਸ਼ੂਆਂ ਦੇ ਬਛੜੇ ਆ ਉਹ ਜੇ ਗਰੋਥ ਕਰਨਗੇ ਤਾਂ ਉਹ ਛੇਤੀ ਤਿਆਰ ਹੋਣਗੇ ਅਤੇ ਜਿਹੜਾ ਸਾਡੀ ਡੇਅਰੀ ਦੇ ਅੰਦਰ ਆ ਉਹਦੇ ਵਿੱਚ ਵਾਧਾ ਹੋਊਗਾ ਜੀ ਪਸ਼ੂਆਂ ਦਾ। ਇਹ ਸੀਗੀਆਂ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ ਜੀ। ਤੁਹਾਨੂੰ ਕਿੱਦਾਂ ਲੱਗੀਆਂ ਇਹਦੇ ਬਾਰੇ ਜ਼ਰੂਰ ਲਿਖਿਓ। ਅਤੇ ਕਿਉਂਕਿ ਡੇਅਰੀ ਪਾਲਣ ਦੇ ਵਿੱਚ ਸਭ ਤੋਂ ਜਿਹੜਾ ਡੇਅਰੀ ਕਾਮਯਾਬ ਹੋਣ ਦਾ ਜਿਹੜਾ ਮਕਸਦ ਆ, ਉਹ ਜੇ ਅਸੀਂ ਜ਼ਿਆਦਾ ਪਸ਼ੂ ਮੁੱਲ ਲੈ ਕੇ ਜਾਂ ਮਹਿੰਗੇ ਲੈ ਕੇ ਪਾਵਾਂਗੇ, ਉਹਦੇ ਵਿੱਚ ਸਾਡਾ ਨੁਕਸਾਨ ਹੁੰਦਾ। ਜੇ ਸਾਡੀ ਡੇਅਰੀ ਦੇ ਅੰਦਰ ਸਾਡੇ ਪਸ਼ੂਆਂ ਦੇ ਬਛੜੇ ਜਿਹੜੇ ਤਿਆਰ ਹੋ ਜਾਣ ਤਾਂ ਉਹ 2 ਸਾਲਾਂ ਦੇ ਅੰਦਰ ਸਾਡੇ ਪਸ਼ੂ ਵਿੱਚ ਰਲ ਜਾਂਦੇ ਆ, ਅਤੇ ਪਸ਼ੂਆਂ ਦੀ ਆਮਦਨੀ ਤਾਂ ਵੱਧਦੀ ਵੱਧਦੀ ਆ, ਨਾਲ ਸਾਡੀ ਦੁੱਧ ਦੀ ਪ੍ਰੋਡਕਸ਼ਨ ਵੱਧਦੀ ਆ, ਅਤੇ ਜਿਹੜਾ ਅਸੀਂ ਪੈਸਾ ਖਰਚ ਕਰਨਾ ਸੀ ਮੁੱਲ ਪਸ਼ੂ ਲੈਣ 'ਤੇ, ਅਤੇ ਸਾਡਾ ਉਹ ਵੀ ਜਿਹੜਾ ਬਚ ਜਾਂਦਾ ਗਾ। ਇਸ ਤਰ੍ਹਾਂ ਫਿਰ ਸਾਡੇ ਜਿਹੜੇ ਆਪਦੇ ਘਰ ਦੇ ਪਸ਼ੂ ਹੁੰਦੇ ਆ, ਉਹ ਸਾਨੂੰ ਪਤਾ ਹੁੰਦਾ ਵੀ ਇਹਨਾਂ ਦੀ ਜਿਹੜੀ ਮਿਲਕ ਪ੍ਰੋਡਕਸ਼ਨ ਪਹਿਲਾਂ ਇਹਨਾਂ ਦੀ ਮਾਂ ਥੱਲੇ ਕੀ ਸੀਗੀ, ਇਹਦੀ ਦਾਦੀ ਥੱਲੇ ਕੀ ਸੀ, ਉਹਦੇ ਹਿਸਾਬ ਨਾਲ ਜਿਹੜੇ ਅਸੀਂ ਅੱਗੇ ਬੱਚੇ ਤਿਆਰ ਕਰਾਂਗੇ, ਉਹਨਾਂ ਦੀ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਆ ਉਹ ਵੀ ਜ਼ਿਆਦਾ ਹੋਵੇਗੀ।
ਕਿਉਂਕਿ ਉਹ ਆਪਣੀ ਆਪ ਦੀ ਬਰੀਡ ਤਿਆਰ ਕੀਤੀ ਹੁੰਦੀ ਹੈ ਅਤੇ ਆਪਾਂ ਜਿਹੜੀ ਬਰੀਡ ਤਿਆਰ ਕਰਦੇ ਹਾਂ ਉਹਦਾ ਆਪਣੇ ਕੋਲ ਵੇਰਵਾ ਲਿਖਿਆ ਕਰੋ ਜ਼ਰੂਰ। ਅਤੇ ਕਿਉਂਕਿ ਜੇ ਵੇਰਵਾ ਹੋਊਗਾ ਸਾਰਾ ਪੀੜ੍ਹੀ ਦਰ ਪੀੜ੍ਹੀ, ਤਾਂ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਉਹ ਬਰੀਡ ਦਾ ਜਿਹੜਾ ਕੀਮਤ ਵੀ ਵੱਧ ਪੈਂਦੀ ਹੈ ਜੀ। ਅਤੇ ਚਲੋ ਜੀ, ਆਪਾਂ ਹੁਣ ਹੋਰ ਕੋਈ ਵਿਸ਼ਾ ਲੈ ਕੇ ਆਵਾਂਗੇ, ਕਿਸੇ ਨਵੇਂ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਉਦੋਂ ਤੱਕ ਆਪਾਂ ਤੁਹਾਨੂੰ ਸਾਰਿਆਂ ਨੂੰ ਬੁਲਾਉਂਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਸਲਾਮ ਅਲੈਕੁਮ। ਖੁਸ਼ ਰਹੋ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਹੀ। ਅਤੇ ਚਲੋ ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵਿਸ਼ੇ ਦੇ ਉੱਤੇ। ਉਦੋਂ ਤੱਕ ਦੁਬਾਰੇ ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।